ਲੋਕ ਸਭਾ ਚੋਣਾਂ ਨੂੰ ਲੈ ਕੇ BJP ਵੱਲੋਂ ਇੱਕ ਇਲੈਕਸ਼ਨ ਮੈਨੇਜਮੈਂਟ ਕਮੇਟੀ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ BJP ਵੱਲੋਂ Chairman Election Management Committee, election office, call centre, office management ਤੇ ਇਸ ਦੇ ਨਾਲ ਹੀ ਕਈ ਹੋਰ ਮਹਿਕਮਿਆਂ ਦੇ ਵਿੱਚ ਜਿਹੜੇ ਆਗੂ ਨੇ ਉਹਨਾਂ ਨੂੰ ਤੈਨਾਤ ਕਰਕੇ ਲਿਸਟ ਜਾਰੀ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਚੇਅਰਮੈਨ ਵਜੋਂ ਸਟੇਟ ਇਲੈਕਸ਼ਨ ਮੈਨੇਜਮੈਂਟ ਕਮੇਟੀ ਜੋ BJP ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ, ਇਸ ਦੇ ਵਿੱਚ ਚੇਅਰਮੈਨ ਵਜੋਂ ਸੁਨੀਲ ਜਾਖੜ ਦਾ ਨਾਮ ਸਾਹਮਣੇ ਆਇਆ ਤੇ ਇਸ ਦੇ ਨਾਲ ਹੀ ਇਲੈਕਸ਼ਨ ਮੈਨੇਜਮੈਂਟ ਕਮੇਟੀ ਦੇ ਵਿੱਚ ਕੁੱਲ ਤਿੰਨ ਨਾਂ ਸਾਹਮਣੇ ਆਏ ਨੇ, ਜਿਸ ਦੇ ਵਿੱਚ ਰਕੇਸ਼ ਰਾਠੌਰ, ਅਨਿਲ ਸਰੀਨ, ਇਸ ਦੇ ਨਾਲ ਹੀ ਦਿਆਲ ਸਿੰਘ ਸੋਢੀ ਅਤੇ ਇਲੈਕਸ਼ਨ ਆਫਿਸ ਦੇ ਵਿੱਚ ਦੋ ਨਾਂ ਸਾਹਮਣੇ ਆਏ ਨੇ, ਸੁਭਾਸ਼ ਸੂਦ ਤੇ ਜਵਾਹਰ ਖੁਰਾਨਾ। ਇਸ ਦੇ ਨਾਲ ਹੀ ਕਾਲ ਸੈਂਟਰ ਦੇ ਵਿੱਚ ਵੀ ਕਈ ਨਾਂ ਸਾਹਮਣੇ ਆਏ ਨੇ, ਦਿਆਲ ਸਿੰਘ ਸੋਢੀ, ਕੰਵਰ ਇੰਦਰਜੀਤ ਸਿੰਘ, ਸਤਨਾਮ ਸਿੰਘ, ਰਵੀ ਮੌਰਿਆ, ਦੀਪਾਲੀ ਬਗਰੀਆ ਅਤੇ ਮਨੀਸ਼। ਇਹ ਕਈ ਨਾਂ ਕਾਲ ਸੈਂਟਰ ਦੇ ਵਿੱਚ ਜਿਨ੍ਹਾਂ ਨੂੰ ਤੈਨਾਤ ਕੀਤਾ ਗਿਆ ਸਟੇਟ ਇਲੈਕਸ਼ਨ ਮੈਨੇਜਮੈਂਟ ਕਮੇਟੀ ਵੱਲੋਂ, ਇਹ ਨਾਂ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਆਫਿਸ ਮੈਨੇਜਮੈਂਟ ਤੇ ਪ੍ਰੋਟੋਕਾਲ ਤੇ ਮੀਡੀਆ ਡਿਪਾਰਟਮੈਂਟ ਦੇ ਵਿੱਚ ਵੀ ਕਈ ਨਾਂ ਸਾਹਮਣੇ ਆ ਰਹੇ ਨੇ। ਲਗਾਤਾਰ ਤੁਹਾਨੂੰ ਇਹ ਲਿਸਟ ਵੀ ਦਿਖਾ ਰਿਹਾ, ਇੱਕ ਵਾਰ ਇਸ ਲਿਸਟ ਦਾ ਤੁਸੀਂ ਵੀ ਰੁਖ ਕਰੋ।